ਲਓ ਸੱਜਣੋ, ਅੱਜ ਪਹੁੰਚੇ ਸੀ ਆਪਾਂ ਮਲੋਟ ਕਬਾੜ ਮਾਰਕੀਟ ਦੇ ਵਿੱਚ, ਤੇ ਜਿੱਥੋਂ ਦੀ ਆਪਾਂ ਹਰ ਟਰੈਕਟਰ ਦੀਆਂ ਵੀਡੀਓ ਵਗੈਰਾ ਪਾਉਂਦੇ ਰਹਿੰਦੇ ਆ। ਬਾਕੀ ਢਾਂਚਾ ਵਗੈਰਾ ਤੁਸੀਂ ਦੇਖ ਸਕਦੇ ਹੋ, ਐਨ ਜਮਾਂ ਪਲੇ ਪਲੂਏ ਚ ਹੈ ਨਹੀਂ ਕਿ ਜਮਾਂ ਐਨ ਜੈਨੂਨ ਤਰੀਕੇ ਦਾ ਆਇਆਗਾ। ਜੇ ਕਿਸੇ ਭਰਾ ਨੇ ਰਿਮ ਦੀ ਜ਼ਰੂਰਤ ਹੋਵੇ, ਜਿੰਨੇ ਮਰਜ਼ੀ ਟਾਇਰ ਚੌੜੇ ਮੂਰੇ ਪਾ ਸਕਦੇ ਹੋ ਤੇ ਆਲ ਓਰੀਜਨਲ ਰਿਮ ਆ, ਕੋਈ ਟੁੱਟਣ ਦੀ ਸ਼ਿਕਾਇਤ ਨਹੀਂ ਹੋਊਗੀ ਤੇ ਫੁੱਲ ਗਾਰੰਟੀ। ਮਿੱਤਰੋ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT Bargari ਤੇ। ਉਮੀਦ ਹੈ ਸਾਰੇ ਸੱਜਣ ਠੀਕ ਹੋਣਗੇ। ਲਓ ਸੱਜਣੋ, ਅੱਜ ਪਹੁੰਚੇ ਸੀ ਆਪਾਂ ਮਲੋਟ ਕਬਾੜ ਮਾਰਕੀਟ ਦੇ ਵਿੱਚ, ਤੇ ਜਿੱਥੋਂ ਦੀ ਆਪਾਂ ਹਰ ਟਰੈਕਟਰ ਦੀਆਂ ਵੀਡੀਓ ਵਗੈਰਾ ਪਾਉਂਦੇ ਰਹਿੰਦੇ ਆ, ਤੇ ਬਾਕੀ ਭਰਾ ਸਾਰੇ ਬਹੁਤ ਸਾਰਾ ਪਿਆਰ ਦਿੰਦੇ ਆ। ਤੇ ਲਓ ਵੀ ਮਿੱਤਰੋ, ਅੱਜ ਇੱਕ ਹੋਰ ਵਧੀਆ ਤੇ ਨਵੀਂ ਵੀਡੀਓ ਲੈ ਕੇ ਆਇਆ ਤੁਹਾਡੇ ਲਈ ਮਲੋਟ ਮੰਡੀ ਦੀ, ਜਿੱਥੋਂ ਟਰੈਕਟਰਾਂ ਦਾ ਹਰ ਹੱਡ ਗੋਡੇ ਮਿਲਦੇ ਆ। ਤੇ ਬਾਕੀ ਜਿਹੜੇ ਭਰਾ ਨਵੇਂ ਜੁੜ ਰਹੇ ਨੇ ਆਪਣੀ ਵੀਡੀਓ ਦੇ ਵਿੱਚ, ਉਹ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤਾਂ ਜੋ ਤੁਹਾਨੂੰ ਤੁਹਾਨੂੰ ਹਰ ਨੌਲੇਜ ਵਾਲੀ ਤੇ ਹਰ ਪਾਰਟਸ ਵਗੈਰਾ ਵਾਲੀ ਸਾਰੀ ਵੀਡੀਓ ਤੁਹਾਡੇ ਤੱਕ ਸ਼ੇਅਰ ਕਰਦੇ ਰਹੀਏ, ਤੇ ਬਾਕੀ ਹਰ ਜਿੱਥੇ ਜਿੱਥੇ ਜਾਂਦੇ ਹੁੰਦੇ ਆ ਸਾਰੀ ਤੁਹਾਡੇ ਨਾਲ ਵਲੌਗ ਸਾਂਝਾ ਕਰਦੇ ਰਹੀਏ। ਤੇ ਆਓ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ, ਤੇ ਜੁੜੇ ਰਹੋ ਮਿੱਤਰੋ। ਮਿੱਤਰੋ ਕਰੋ ਦਰਸ਼ਨ ਤੁਸੀਂ ਆਪਣੇ ਕਬਾੜ ਮਾਰਕੀਟ ਦੇ, ਤੇ ਜੋ ਭਰਾ ਜਿਹੜੇ ਭਰਾ ਨੂੰ ਜਿਹੜਾ ਸਮਾਨ ਚਾਹੀਦਾ ਹੋਵੇ ਤਾਂ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੋ। ਬਾਕੀ ਇੱਧਰ ਕਨੈਕਟਿੰਗ ਰੋਡ ਵਗੈਰਾ, ਬਾਕੀ ਇੰਜਨ ਵਗੈਰਾ ਸਾਰੇ ਤੁਹਾਨੂੰ ਦਿਖਾ ਕੇ ਜਾਵਾਂਗੇ ਅੱਜ ਫੇਰ, ਕਿਉਂਕਿ ਅੱਜ ਆਪਾਂ ਤਾਂ ਆਉਣਾ ਹੋਇਆ ਕਿਉਂਕਿ ਅੱਜ ਇੱਕ ਤਾਂ ਆਪਾਂ ਅਰਜੁਨ ਟਰੈਕਟਰ ਦਾ ਹੈੱਡ ਲੈਣਾ ਸੀਗਾ, ਨੰਬਰ ਦੋ ਤੇ ਇੱਕ Swaraj ਵਗੈਰਾ ਦੀਆਂ ਲਿੰਕਾਂ ਸ਼ਿੰਕਾਂ ਲੈਣੀਆਂ ਸੀ, ਜਿਹਦੇ ਕਾਰਨ ਕਰਕੇ ਆਪਾਂ ਨੂੰ ਇੱਧਰ ਮਲੋਟ ਆਉਣਾ ਪਿਆ। ਬਾਕੀ ਪਾਰਟਸ ਵਗੈਰਾ ਤੁਸੀਂ ਸੱਜਣੋ ਆਪ ਹੀ ਨਿਗਾਹ ਮਾਰ ਲੈਣੀ ਆ, ਕੋਈ ਤੁਹਾਡੇ ਕੰਮ ਦਾ ਹੋਇਆ ਤਾਂ ਤੁਸੀਂ ਦੇਖ ਸਕਦੇ ਹੋ, ਜੇ ਤੁਹਾਡੇ ਕੰਮ ਦਾ ਹੋਇਆ ਤਾਂ ਤੁਸੀਂ ਆਪੇ ਨਿਗਾਹ ਮਾਰ ਸਕਦੇ ਹੋ, ਕਿਉਂਕਿ ਹਨੇਰਾ ਥੋੜਾ ਜਿਹਾ ਹੋਣ ਕਰਕੇ ਲਾਈਟ ਘੱਟ ਆ ਇੱਥੇ। ਲਓ ਜੀ, ਸਾਰੇ ਕਰਾਊਨ ਪਿਨੀਅਨ ਵਗੈਰਾ ਨਾੜ ਨੂੜ ਵਗੈਰਾ ਦੇ ਸਾਰੇ ਪਏ ਆ ਇਹਨਾਂ ਕੋਲੇ। ਆਹ ਕਲੱਚ ਵਗੈਰਾ ਸਾਰੇ ਪਏ ਨੇ ਟਰੈਕਟਰਾਂ ਦੇ ਇਹਨਾਂ ਕੋਲੇ, ਲੁੱਕ ਦੇ, ਜੌਂਡੀਅਰ ਵਗੈਰਾ, ਹਾਲੈਂਡ ਵਗੈਰਾ ਸਾਰੇ ਟਰੈਕਟਰਾਂ ਦੇ ਇਹਨਾਂ ਕੋਲੇ ਹੈਗੇ ਨੇ। ਆਹ ਐਕਸਲ ਗਰਾਰੇ ਹੋ ਗਏ। ਇੱਧਰ ਆਪਣੀਆਂ ਉਨਾਹਠ ਗਿਆਰਾਂ ਵਗੈਰਾ, ਪੰਤਾਲੀ ਗਿਆਰਾਂ ਵਗੈਰਾ ਦੀਆਂ ਸ਼ਾਫਟਾਂ ਗੇਅਰ ਵਾਲੀਆਂ, ਡੀ I ਦੇ ਪੈਡਲ ਵਗੈਰਾ, ਕੇਮਾਂ ਸਾਰੇ ਟਰੈਕਟਰ ਦੀਆਂ, ਲਿਫਟ ਸ਼ਾਫਟਾਂ ਸਾਰੇ ਟਰੈਕਟਰਾਂ ਦੀਆਂ। ਕਹਿਣ ਦਾ ਮਤਲਬ ਤੁਹਾਨੂੰ ਨਵਾਂ ਵੀ ਮਿਲ ਜੂ ਇੱਥੋਂ ਸਮਾਨ, ਪੁਰਾਣਾ ਵੀ ਮਿਲ ਜੂ। ਬਾਕੀ ਜੇ ਕਿਸੇ ਭਰਾ ਨੇ ਸਪੀਡ ਟਰੈਕਟਰ ਦੀ ਵਧਾਉਣੀ ਆ ਜਾਂ ਘਟਾਉਣੀ ਆ, ਉਹ ਸਮਾਨ ਵੀ ਇਹਨਾਂ ਕੋਲੇ ਮਿਲ ਜਾਂਦਾ ਗਾ। ਬਾਕੀ ਛੇ ਝਰੀ ਵਗੈਰਾ ਕਰਨਾ ਹੋਵੇ, ਜੋ ਵੀ ਕਰਨਾ ਹੋਵੇ ਯਾਰ ਜੁਗਾੜ ਟਰੈਕਟਰ ਦੇ ਵਿੱਚ ਸਾਰਾ ਇਹਨਾਂ ਕੋਲੇ ਪਾਰਟਸ ਹਾਜ਼ਰ ਹੀ ਮਿਲਦਾ ਮਿੱਤਰੋ।
ਤੇ ਚਲੋ ਬਾਕੀ ਤੁਹਾਨੂੰ ਇੰਜਨਾਂ ਵਗੈਰਾ ਤੇ ਨਿਗਾਹ ਮਰਾਉਂਦੇ ਆ। ਲਓ ਇੱਧਰ ਇੱਕ ਬਾਈ ਕੋਲੇ ਇੱਕ Miltri Kota ਦਾ ਸਿੰਗਲ ਕਲੱਚ ਦਾ ਮਹਿੰਦਰਾ ਦਾ ਇੱਕ ਗੇਅਰ ਬਾਕਸ ਤੇ ਗੇਅਰ ਹਾਂਡੀ ਵਗੈਰਾ ਆਈ ਇਹਨਾਂ ਕੋਲੇ। ਸਕਾਰਪੀਓ ਅੱਗੇ ਹੀ ਆ ਫੁੱਲ। ਬਾਕੀ ਆ ਢਾਂਚਾ ਵਗੈਰਾ ਤੁਸੀਂ ਦੇਖ ਸਕਦੇ ਹੋ, ਐਨ ਜਮਾਂ ਪਲੇ ਪਲੂਏ ਚ ਹੈ ਨਹੀਂ ਗੀ, ਜਮਾਂ ਐਨ ਜੈਨੂਨ ਤਰੀਕੇ ਦਾ ਆਇਆਗਾ ਤੇ ਜੈਨੂਨ ਢੰਗ ਨਾਲ ਫਿੱਟ ਕੀਤਾ ਕੰਪਨੀ ਦਾ ਹੀ। ਤਾਂ ਇੱਧਰ ਤਾਂ ਇੱਧਰ ਟਰੈਕਟਰ ਵਗੈਰਾ ਖੋਲਦੇ ਨੇ, ਇੱਧਰ ਆਪਾਂ ਜਾਂਦੇ ਨਹੀਂਗੇ ਕਿਉਂਕਿ ਤੇਲ ਵਗੈਰਾ ਜ਼ਿਆਦਾ ਹੈਗਾ। ਤੇ ਇੱਧਰ ਬਾਈ ਲੱਦ ਰਿਹਾ ਇੰਜਨ ਵਗੈਰਾ। ਸਤਿ ਸ਼੍ਰੀ ਅਕਾਲ ਜੀ। ਇੰਜਨ ਵਗੈਰਾ ਲੱਦਦੇ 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 ਚੱਕਦੇ ਲਾਈ। ਲਓ ਜੀ, ਚੜਾਤਾ ਇਹਨੇ ਮੁੰਡੇ ਨੇ ਇੰਜਨ। ਬਾਕੀ ਇੱਧਰ ਕੋਈ ਇੰਜਨ ਹੀ ਦੇ ਗਿਆ ਨਾਟ ਕਰਾਂ ਦਾ ਉੱਚੇ ਮਾਡਲ ਦਾ ਵੇ, ਕੋਈ ਪੈਂਹਠ ਵਗਾਈ ਵਗੈਰਾ ਦਾ ਇੰਜਨ ਲੈ ਗਿਆ ਹੋਊਗਾ ਬਾਈ ਤੋਂ। ਤੇ ਇੰਜਨ ਵਗੈਰਾ ਉੱਧਰ ਦੂਜੇ ਰੂਮ ਦੇ ਵਿੱਚ ਇਹਨਾਂ ਕੋਲੇ ਮਿਲ ਜਾਂਦੇ ਨੇ। ਬਾਕੀ ਇੱਧਰ ਮਿਲ ਜਾਂਦੇ ਆ ਸਾਰੇ ਟਰੈਕਟਰਾਂ ਦੇ ਇੰਜਨ ਵਗੈਰਾ ਇਹਨਾਂ ਕੋਲ ਪਏ ਨੇ ਇੱਧਰ, ਕਿਉਂਕਿ ਤੁਹਾਨੂੰ ਆਏ ਵਾਰੀ ਆਪਾਂ ਇੰਜਨਾਂ ਵਗੈਰਾ ਦੀ ਪਾਉਂਦੇ ਰਹਿੰਦੇ ਵੀਡੀਓ। ਤੇ ਜੇ ਕਿਸੇ ਭਰਾ ਨੂੰ ਇੰਜਨ ਵਗੈਰਾ ਤੁਹਾਡੇ ਕੰਮ ਦਾ ਹੋਵੇ ਤਾਂ ਜ਼ਰੂਰ ਲੈ ਜਾ ਲੈ ਕੇ ਜਾਣ ਦੀ ਕੋਸ਼ਿਸ਼ ਕਰਿਓ, ਕਿਉਂਕਿ ਤੁਹਾਨੂੰ ਇਹ ਵੀਡੀਓ ਇਦਾਂ ਦੀ ਕਿਤੋਂ ਨਹੀਂ ਵੇਖਣ ਨੂੰ ਮਿਲਣੀ, ਕਿਉਂਕਿ ਆਪਾਂ ਸਾਰਾ ਕੁਝ ਤੁਹਾਨੂੰ ਦਿਖਾਉਂਦੇ ਰਹਿੰਦੇ ਹਾਂ ਜਿੱਥੇ ਅਸੀਂ ਜਾਂਦੇ ਆਉਂਦੇ ਰਹਿੰਦੇ ਹਾਂ। ਬਾਕੀ ਜੇ ਭਰਾ ਨੂੰ ਕਿਸੇ ਨੂੰ ਜ਼ਰੂਰਤ ਹੋਵੇ ਤੁਹਾਨੂੰ ਸਟਾਰਟ ਵਗੈਰਾ ਕਰਾ ਕੇ ਸਾਰਾ ਚੈੱਕਅਪ ਕਰਵਾ ਦੇਣਗੇ। ਬਾਕੀ ਇਹਨਾਂ ਦੇ ਉੱਪਰਲੇ ਪੋਰਸ਼ਨ ਤੇ ਵੀ ਇੰਜਨ ਵਗੈਰਾ ਪਏ ਨੇ ਸਾਰੇ। ਲਓ ਜੀ, ਬਾਈ ਪੰਡੋਰੀ ਦਾ ਆਪਾਂ ਜੋ ਟਰੈਕਟਰ ਦਾ ਹੈੱਡ ਆਪਾਂ ਲੈ ਲਿਆ, ਆਹ ਹੈੱਡ ਲਿਆ ਆਪਾਂ। ਬਾਕੀ ਚੱਲਦੇ ਆਂ ਵਰਕਸ਼ਾਪ ਤੇ ਲੈ ਕੇ ਆਪਾਂ ਨੂੰ, ਕਿਉਂਕਿ ਇੱਥੇ ਤੇਜ਼ਾਬ ਵਗੈਰਾ ਮਾਰਨਾ ਪਊਗਾ। ਤੇਜ਼ਾਬ ਵਗੈਰਾ ਮਾਰ ਕੇ ਤਾਂ ਕਰਦੇ ਆਂ ਚਮਕਾਉਂਦੇ ਆਪਾਂ ਹੈੱਡ ਨੂੰ। ਤੇ ਚਲੋ ਰੱਖਦੇ ਆਂ ਗੱਡੀ ਦੇ ਵਿੱਚ ਹੈੱਡ ਆਪਾਂ। ਲਓ ਸੱਜਣੋ, ਇਸ ਤੋਂ ਬਾਅਦ ਚੱਲਦੇ ਆਪਾਂ ਵਰਕਸ਼ਾਪ ਤੇ। ਵਰਕਸ਼ਾਪ ਤੇ ਚੱਲਦੇ ਚੱਲਦੇ ਆਪਾਂ ਦਿਖਾ ਦਈਏ ਤੁਹਾਨੂੰ ਇੱਕ ਬਾਈ ਕੋਲੇ ਸਪੈਸ਼ਲ ਰੈਮ ਆਏ ਨੇ ਜੋ ਟਰੈਕਟਰ ਦੇ ਚੌੜੇ ਟਾਇਰ ਪਾਉਣ ਲਈ ਸਪੈਸ਼ਲ ਰਿਮ ਆਏ ਨੇ। ਤੇ ਚਲੋ ਦਿਖਾ ਕੇ ਆਪਾਂ ਤੇ ਇਸ ਤੋਂ ਬਾਅਦ ਚੱਲਦੇ ਆ ਤੁਹਾਨੂੰ।
ਤੇ ਬਾਕੀ ਤੁਸੀਂ ਤੁਹਾਨੂੰ ਪਤਾ ਹੀ ਹੈ ਸਾਰਾ ਮਲੋਟ ਦੇ ਵਿੱਚ ਕਿੱਦਾਂ ਕਿੱਦਾਂ ਕੰਮ ਚੱਲਦਾ ਹਰ ਇੱਕ ਗਲੀ ਦੇ ਵਿੱਚ। ਇੱਧਰ ਨੂੰ ਚਲੇ ਜਾਓ, ਹਰ ਗਲੀ ਦੇ ਵਿੱਚ ਤੁਹਾਨੂੰ ਕੁਆੜ ਦਾ ਸਮਾਨ ਹੀ ਮਿਲੂਗਾ ਦੇਖਣ ਨੂੰ। ਚਲੋ ਇੱਧਰ ਬਾਈ ਦਿਖਾਉਂਦੇ ਆਪਾਂ ਨੂੰ ਰਿਮ ਵਗੈਰਾ, ਤੇ ਇੱਧਰ ਹਰ ਟਰੈਕਟਰ ਦੇ ਮਡਗਾਰਡ ਵਗੈਰਾ ਬਣਦੇ ਨੇ। ਤੇ ਬਾਕੀ ਭਰਾ ਆਪਾਂ ਨੂੰ ਇੱਧਰ ਰਿਮ ਵਗੈਰਾ ਦਿਖਾਉਣ ਲਈ ਲੈ ਕੇ ਆਇਆ, ਜੋ ਇਹਨਾਂ ਕੋਲੇ ਸਟਾਕ ਆਇਆ ਰਿਮ ਵਗੈਰਾ ਦਾ, ਤੇ ਸਾਰਾ ਦਿਖਾਉਂਦੇ ਤੁਹਾਨੂੰ। ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ, ਕੀ ਹਾਲ ਚਾਲ ਹੈ ਜੀ?
ਹਾਂਜੀ ਹਾਂਜੀ, ਕੀ ਹਾਲ ਚਾਲ ਆ?
ਕਿਰਪਾ ਜੀ, ਵਧੀਆ।
ਕਿਵੇਂ ਚੱਲ ਰਿਹਾ ਕੰਮ?
ਮੈਂ ਕਿਹਾ ਜੈ ਜੈਕਾਰ ਹੈ ਮਹਾਰਾਜ ਦੀ ਕਿਰਪਾ ਜੀ।
ਠੀਕ ਆ ਜੀ, ਪੂਰੀ ਜੈ ਜੈਕਾਰ ਆ।
ਹਾਂ, ਇਹ ਸ਼ੋਰੂਮ ਖੋਲਿਆ ਨਵਾਂ।
ਠੀਕ ਆ, ਇਹ ਆਪਾਂ ਨਵੀਂ ਲਈ ਆ ਹੁਣ ਦੁਕਾਨ?
ਇਹ ਦੁਕਾਨ ਆਪਣੀ ਪੁਰਾਣੀ ਸੀ, ਸ਼ੋਪ ਹੈ ਇਹਨਾਂ ਨੂੰ ਚੇਂਜ ਕਰਕੇ ਸ਼ੋਰੂਮ ਬਣਾਤਾ ਜੀ ਰਿਮਾਂ ਦਾ ਕੰਪਲੀਟ। ਜਿਵੇਂ ਅੱਜ ਕੱਲ
ਠੀਕ ਆ, ਤੇ ਇੱਥੇ ਕੌਣ ਬਹਿੰਦੇ ਨੇ ਤੁਸੀਂ?
ਛੋਟਾ ਭਾਈ ਬੰਦਾ ਇੱਕ ਹੈਗਾ ਆਪਣਾ, ਵਰਕਰ ਹੀ ਹੈ।
ਅੱਛਾ ਠੀਕ ਹੈ
ਤੇ ਇੱਕ ਨਾ ਉਹਦੇ ਅੱਜ ਕੱਲ੍ਹ ਜਿਵੇਂ ਸੋਲਾਂ ਦੇ ਟਾਇਰ ਦੀ ਜਗ੍ਹਾ ਸਤਾਰਾਂ ਪਾਉਣ ਲੱਗ ਗਏ ਅੱਜ ਕੱਲ੍ਹ, ਉਹ ਵੀ ਘੇਰੇ ਮਿਲ ਜਾਣਗੇ, ਹਜ਼ਾਰ ਵੀਹ ਵਾਲੇ, ਹਜ਼ਾਰ ਸੋਲਾਂ ਵਾਲੇ ਵੀ ਮਿਲ ਜਾਣਗੇ।
ਜੀ।
ਆਹ ਦੇਖੋ,
ਠੀਕ ਆ ਜੀ। ਲਓ ਸੱਜਣੋ, ਬਾਈ ਕੋਲ ਨਾ ਇੱਕ ਸਪੈਸ਼ਲ ਰਿਮ ਤੇ ਵਧੀਆ ਕੁਆਲਿਟੀ ਦੇ, ਮੈਂ ਤਾਂ ਜੈਨੂਨ ਤੋਂ ਵੀ ਉੱਤੇ ਲੱਗਦੇ ਆ ਬਾਈ।
ਜੈਨ ਤੋਂ ਇੱਥੇ ਹੈ ਨਹੀਂ। ਆ ਵੀ ਹੈ ਸਤਾਰਾਂ ਦੇ ਰਿਮ ਵੀ ਹੈ
ਠੀਕ ਆ। ਲਓ ਜੀ, ਇੱਧਰ ਸਤਾਰਾਂ ਦੇ ਰਿਮ ਵੀ ਬਾਈ ਦਿਖਾਉਂਦਾ, ਕਿਉਂਕਿ ਜਿੱਡਾ ਮਰਜ਼ੀ ਟਾਇਰ ਮਿੱਤਰੋ ਮੂਹਰੇ ਚੌੜਾ ਵਗੈਰਾ ਪਾ ਸਕਦੇ ਹੋ ਤੁਸੀਂ, ਤੇ ਸਾਰੇ ਤਰ੍ਹਾਂ ਦਾ ਟਾਇਰ ਤੁਹਾਡਾ ਚੜੂਗਾ ਅੱਗੇ।
ਆ ਰਿਮ ਵੀ ਆ ਜਾਊਗਾ ਬਾਰਾਂ, ਤੇਰਾਂ, ਚੌਦਾਂ।
ਅੱਛਾ, ਇਹ ਇਹ ਅਗਲੇ ਬੰਨੇ?
ਹਾਂਜੀ ਹਾਂਜੀ ਹਾਂਜੀ। ਆ ਵੀ ਆ ਆ ਪਿਛਲੇ ਆ ਆ ਦੇਖੋ ਸਤਾਰਾਂ ਟਾਇਰ ਜਿਹੜਾ ਅੱਜ ਕੱਲ੍ਹ ਪਾ ਰਹੇ ਆ ਸਤਾਰਾਂ ਦਾ,
ਅੱਛਾ ਅੱਛਾ, ਪਿਛਲਾ ਉਹ ਤਾਂ ਠੀਕ ਆ। ਇਹ ਸੋਲਾਂ ਨੌ ਤੀਹ ਚ?
ਸੋਲਾਂ ਨੂੰ ਤੀਹ, ਸੋਲਾਂ ਨੂੰ ਅਠਾਈ ਦੋਨੇ ਆ ਰਹੇ ਆ।
ਹਾਂ, ਓਕੇ, ਠੀਕ ਹੈ ਜੀ,
ਤੇ ਬਾਕੀ ਸਤਾਰਾਂ ਅੱਜ ਕੱਲ੍ਹ ਪਾਉਂਦੇ, ਸਤਾਰਾਂ ਨੌ ਅਠਾਈ ਪਾ ਰਹੇ ਆ, ਉਹ ਟਾਇਰ ਆ ਜੀ।
ਠੀਕ ਹੈ ਜੀ। ਇੱਕ ਮਿੰਟ ਸਕਦੇ ਹੋ ਫਿਨਿਸ਼ਿੰਗ ਵਗੈਰਾ ਤੇ ਸਾਈਜ਼ ਵਗੈਰਾ। ਤੇ ਬਾਕੀ ਤੁਹਾਨੂੰ ਸਾਰਾ ਗਡਾਊਨ ਦਿਖਾਉਂਦੇ ਆ ਜਿੱਥੇ ਇਹਨਾਂ ਨੂੰ ਜਿੰਨਾ ਜਿੱਥੋਂ ਇਹਨਾਂ ਦੇ ਰਿਮ ਮਿਲਦੇ ਨੇ। ਇੱਧਰ ਸੀਟਾਂ ਵਗੈਰਾ ਦੀਆਂ ਗੱਦੀਆਂ ਤੇ ਆਲ ਟਰੈਕਟਰ ਦੇ ਰਿਮ। ਜੇ ਕਿਸੇ ਭਰਾ ਨੇ ਰਿਮ ਦੀ ਜ਼ਰੂਰਤ ਹੋਵੇ, ਜਿੰਨੇ ਮਰਜ਼ੀ ਟਾਇਰ ਚੌੜੇ ਮੂਹਰੇ ਪਾ ਸਕਦੇ ਹੋ, ਤੇ ਆਲ ਓਰੀਜਨਲ ਰਿਮ ਆ, ਕੋਈ ਟੁੱਟਣ ਦੀ ਸ਼ਿਕਾਇਤ ਨਹੀਂ ਹੋਊਗੀ ਤੇ ਫੁੱਲ ਗਾਰੰਟੀ ਆ। ਤੇ ਪਿਛਲੇ ਰਿਮ ਵੀ ਆਪਣੇ ਬਹੁਤ ਸਸਤੇ ਰੇਟਾਂ ਤੇ ਵਧੀਆ ਕੁਆਲਿਟੀ ਦੇ ਮਿਲ ਜਾਣਗੇ ਬਾਈ ਕੋਲੋਂ। ਇੱਧਰ ਤੁਹਾਨੂੰ ਸਾਰਾ ਗਡਾਊਨ ਦਿਖਾ ਦਿੰਦੇ ਆ ਜਿੱਥੇ ਇਹਨਾਂ ਕੋਲ ਰਿਮ ਹੀ ਰਿਮ ਆਲ ਓਰੀਜਨਲ ਤੇ ਆਲ ਟਰੈਕਟਰ ਦੇ ਮਿਲਦੇ ਨੇ।
ਪੰਦਰਾਂ ਅਠਾਈ ਦਾ ਵੀ ਮਿਲ ਜੂਗਾ ਜੀ।
ਅੱਛਾ ਜੀ, ਪੰਦਰਾਂ ਅਠਾਈ ਦਾ।
ਜੀ ਆ ਦੇਖੋ,
ਠੀਕ ਆ, ਪੰਦਰਾਂ ਅਠਾਈ, ਸੋਲਾਂ ਨੌ ਤੀਹ, ਜੋ ਮਰਜ਼ੀ ਰਿਮ ਲੈ ਸਕਦੇ ਹੋ ਤੁਸੀਂ।
ਸਾਰੇ ਪੈਸੇ ਪੂਰਾ ਗੋਦਾਮ ਭਰਿਆ ਜੀ, ਪੂਰਾ ਢੇਰ ਢੇਰ ਲਾ ਕੇ ਦੇਖ ਲਓ।
ਅੱਛਾ ਜੀ, ਢੇਰ ਲਾ ਰੱਖੇ ਨੇ। ਓਕੇ ਜੀ, ਓਕੇ। ਤੇ ਇੱਥੋਂ ਦੇ ਤੁਸੀਂ ਮਤਲਬ ਦੇਖ ਰੇਖ ਤੁਸੀਂ ਰੱਖਦੇ ਹੋ?
ਹਾਂਜੀ ਹਾਂਜੀ, ਅਸੀਂ ਰੱਖਦੇ ਹਾਂ ਜੀ।
ਠੀਕ ਹੈ, ਠੀਕ ਹੈ। ਕੀ ਨੰਬਰ ਆ ਬਾਈ ਜੀ ਤੁਹਾਡਾ?
ਸਾਡਾ ਨੰਬਰ ਹੈਗਾ ਜੀ nine six four eight four seven seven nine five zero.
ਜੀ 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 ਹੂੰ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਤੇ ਬਾਕੀ ਜੇ ਕਿਸੇ ਭਰਾ ਨੂੰ ਰਿਮ ਵਗੈਰਾ ਲੈਣੇ ਹੋਣ ਤਾਂ ਤੇ ਇੱਧਰ ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਬਾਕੀ ਔਨ ਆਰਡਰ ਤੇ ਤੁਹਾਡੇ ਕੋਲੇ ਪਹੁੰਚਾ ਵੀ ਦਿਓਗੇ ਕਿਸੇ ਕੋਲੇ ਰਿਮ ਕਿ ਨਹੀਂ, ਇੱਥੇ ਲੈ ਜਾਣੇ ਪੈਣਗੇ ਆ ਕੇ?
ਆ ਕੇ ਲੈ ਕੇ ਜਾਣਾ ਪਊਗਾ ਜੀ।
ਅੱਛਾ, ਚਾ ਕੇ ਲੈ ਕੇ ਜਾਣੇ ਪੈਣਗੇ। ਤੇ ਬਾਈ ਜੀ ਕਹਿੰਦੇ ਆਪਾਂ ਨੂੰ ਰਿਮ ਆ ਕੇ ਲੈ ਜਾਣੇ ਪੈਣਗੇ ਤੇ ਬਿਲਕੁਲ ਸਸਤੇ ਰੇਟਾਂ ਤੇ ਤੁਹਾਨੂੰ ਰਿਮ ਮਿਲ ਜਾਣਗੇ ਤੇ ਆਲ ਟਰੈਕਟਰ ਤੇ ਮਿਲਣਗੇ।
WhatsApp ਪਾਇਆ ਤੁਹਾਨੂੰ WhatsApp ਕਰ।
ਤੇ ਚਲੋ ਸੱਜਣੋ, ਇਸ ਤੋਂ ਬਾਅਦ ਚੱਲਦੇ ਆਪਾਂ ਵਰਕਸ਼ਾਪ ਤੇ। ਓਕੇ ਭਾਜੀ, ਓਕੇ ਜੀ।
ਠੀਕ ਹੈ ਵੀਰੇ, ਮੁੰਡੇ ਦਾ ਨੰਬਰ ਲੈ ਲਓ, ਕੋਈ ਗੱਲ ਨਹੀਂ।
ਹਾਂ, ਲੈ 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 ਓਕੇ ਜੀ, ਓਕੇ, ਧੰਨਵਾਦ ਬਾਈ ਜੀ, ਸਤਿ ਸ਼੍ਰੀ ਅਕਾਲ। ਲਓ ਮਿੱਤਰੋ, ਇਸ ਤੋਂ ਬਾਅਦ ਚੱਲਦੇ ਹਾਂ ਆਪਾਂ ਘਰ ਤੇ ਕਰਕੇ ਗੱਡੀ ਸਟਾਰਟ।